ਜੀ। ਅੱਛਾ, ਫਾਈਬਰ ਵੀਰ ਜੀ ਤੁਸੀਂ ਆਪ ਤਿਆਰ, ਜਿਵੇਂ ਆ ਹੁੱਡ ਆ ਸਾਰੀ, ਇਹ ਵੀ ਆਪ ਮੈਨੂਫੈਕਚਰ ਕਰਦੇ ਹੋ ਤੁਸੀਂ ਸਾਰੀ?
ਬਾਕੀ ਹਾਂਜੀ, ਇਹ ਆਪਾਂ ਆਪ ਹੀ ਮੈਨੂਫੈਕਚਰ ਕਰਦੇ ਆ ਜੀ। ਬਾਕੀ ਆ ਜਿਹੜੀ ਸੈਂਪਲ ਤੋਂ ਬੰਪਰ ਵਰਤੀ ਦੇ ਲੇਜ਼ਰ ਕਟਿੰਗ ਵਾਲੇ।
ਜੀ ਹਾਂ ਬਿਲਕੁਲ, ਆਪਾਂ ਦਿਖਾਉਣੀ ਹੈ ਬਾਈ ਇਹਨਾਂ ਦੇ ਇੱਥੇ ਮਸ਼ੀਨ ਹੈਗੀ ਹੈ ਲੇਜ਼ਰ ਕਟਿੰਗ ਵਾਲੀ, ਹਨਾ ਜੀ?
ਹਾਂਜੀ ਹਾਂਜੀ, ਜ਼ਰੂਰ, ਉਧਰ ਪਈ ਉਹ ਆਪਾਂ ਚੈੱਕ ਕਰਾਉਂਦੇ ਆ ਜੀ।
ਤੇ ਬਿਲਕੁਲ ਜੀ। ਭਾਈ ਤੁਸੀਂ ਇਹ ਲੋਹੇ ਦੀ ਪੰਜ ਸੂਤ ਹੈ ਜੀ, ਆਹ ਦੇਖੋ, ਤੇ ਇਹ ਹੁਣ ਕੱਟ ਰਹੀ ਹੈ ਮਸ਼ੀਨ।
ਆ ਸਮਾਨ ਕੱਟਿਆ ਵੀ ਪਿਆ ਜੀ, ਇਹਦੀ ਪ੍ਰੋਪਰ ਸਹੀ ਸਫਾਈ ਹੁੰਦੀ ਹੈ ਜੀ।
ਹੂੰ ਲਓ ਜੀ, ਕਿਹੜੇ ਕਿਹੜੇ ਟਰੈਕਟਰ ਦੀ ਮਿਲ ਜਾਂਦੀ ਹੈ ਤੇ ਇਹ ਮਰਗਾੜ ਵੀ ਹੈਗੇ ਹਨਾ, ਮਹਿੰਦਰਾ ਦੇ ਬਾਈ ਰੀਜਨਲ ਯੂਜ਼ ਕਰਦੇ। ਬਾਕੀ ਪੁੱਛਦੇ ਕਿੱਦਾਂ ਬਾਈ ਜੀ, ਕੀ ਕੀ ਪ੍ਰਾਈਸ ਇਹਨਾਂ ਦਾ ਹੁੱਕਾਂ ਦਾ, ਕਿਹੜੇ ਕਿਹੜੇ ਦੀ ਮਿਲ ਜੂਗੀ ਹੋਣਗੇ ਵੀ ਕਿਵੇਂ ਇਹ ਟਿਕਦਾ ਜੀ ਉੱਪਰ
ਬਾਈ ਜੀ ਹਰੇਕ ਇਹ ਆ ਚੀਜ਼ ਆ ਕੇ ਜੀ ਇਹਨਾਂ ਸੱਲਾਂ ਦੇ ਵਿੱਚ ਆ ਕੇ ਐ ਟਿਕ ਜਾਂਦੀ ਹੈ। ਇਹਦੇ ਉੱਪਰ ਗਾਂਹ ਮਡਗਾਰਡ ਫਿੱਟ ਹੁੰਦਾ, ਜਿਹੜਾ ਆਪਾਂ ਕਹਿ ਲਈਏ ਵੀ ਮੇਨ ਹੱਡੀ ਆ ਮਡਗਾਰਡ ਦੀ।
ਜੀ? ਫੇਰ ਹੁੰਦਾ ਆ ਦਿੰਨੇ ਆ ਜੀ। ਇਹ ਵੇਟ ਨੇ ਜੀ ਇਹਨਾਂ ਕੋਲ।
ਇਹ ਹਾਲੈਂਡ ਦੇ। ਬਾਕੀ ਆਪਾਂ ਇੱਕ ਇਹ ਸੈਕਿੰਡ ਕੁਆਲਿਟੀ ਮੰਨੀ ਆ, ਤੇ ਜਿਹੜੀ ਫਸਟ ਕੁਆਲਿਟੀ ਵਿਊਅਰਸ ਨੂੰ ਆਪਾਂ ਉਹ ਵੀ ਚੈੱਕ ਕਰਾ ਦਿੰਨੇ ਆ ਜੀ।
ਅੱਛਾ ਜੀ, ਲਓ।
ਕੱਲ ਆ ਕੇ ਸਾਨੂੰ ਬਹੁਤ ਵਧੀਆ ਲੱਗਿਆ।
ਅੱਛਾ ਜੀ ਜੀ,
ਆਮ ਰੇਟ ਵੀ ਦੂਜਿਆਂ ਨਾਲੋਂ ਬਹੁਤ ਹੀ ਵਧੀਆ ਤੇ ਕੁਆਲਿਟੀ ਵੀ ਬਹੁਤ ਵਧੀਆ ਜੀ।
ਅੱਛਾ ਜੀ, ਠੀਕ ਹੈ ਜੀ
ਅੱਗੇ ਵੀ ਬਹੁਤ ਟਰੈਕਟਰਾਂ ਦੀ ਲੱਗੀ ਵੇਖੀ, ਤਾਂ ਹੀ ਕਰਕੇ।
ਜੀ ਬਿਲਕੁਲ ਓਰੀਜਨਲ ਵਰਗੀ ਤਿਆਰ ਕੀਤੀ ਹੈ ਨਿਊ ਹਾਲੈਂਡ ਦੀ, ਹਨਾ ਜੀ?
ਇੱਕ ਤਿਆਰ ਕੀਤੀ ਗਈ ਆ ਜਮਾਂ ਜੀ ਜਮਾਂ। ਇਹ ਕੰਪਨੀ ਨਾਲੋਂ ਕਹਿ ਲਓ ਵੀ ਅੱਧੇ ਰੇਟ 'ਚ ਆਪਣੇ ਕੋਲੋਂ ਮਿਲੂਗੀ ਤੇ ਕੁਆਲਿਟੀ ਉਦੋਂ ਦੁੱਗਣੀ, ਮੈਗ ਵੈਲਡਿੰਗ ਹੋਇਆ।
ਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ, ਅੱਜ ਦੀ ਇਸ ਵੀਡੀਓ ਦੇ ਵਿੱਚ ਜੀ। ਤੇ ਆਪਾਂ ਆਏ ਆ ਜੀ ਅੱਜ ਕੇਐਸ ਵਾਲੇ ਵੀਰਾਂ ਕੋਲ, ਫਿਰੋਜ਼ਪੁਰ ਮੋਗਾ ਰੋਡ ਤੇ ਖੜੇ ਆ ਜੀ। ਜਿਵੇਂ ਕਿ ਬਹੁਤ ਸਾਰੇ ਆਪਣੇ ਪੰਜਾਬੀ ਵੀਰ ਜਾਣਦੇ ਨੇ, ਪੂਰੇ ਪੰਜਾਬ 'ਚ ਹੀ ਇਹਨਾਂ ਦਾ ਹਨਾ ਪਤਾ ਵੀ ਇਹ ਵੀਰ ਨੇ ਜਿਹੜੇ ਫਾਈਬਰ ਹੁੱਡ ਜਾਣੀ ਕਿ ਛਤਰੀਆਂ ਲਗਾਉਂਦੇ ਨੇ ਤੇ ਮਤਲਬ ਬੰਪਰ ਹੁੰਦੇ ਨੇ ਇਹਨਾਂ ਕੋਲ ਟਰੈਕਟਰਾਂ ਦੇ, ਮਡਗਾਰਡ ਤੇ ਵੇਟ ਰੱਖਦੇ ਨੇ।
ਤੋਰ ਲੋ ਕੰਮ ਗਾ ਬਾਈ ਜੀ।
ਬਾਕੀ ਸਾਰੀ ਗੱਲਬਾਤ ਆਪਾਂ ਬਾਈ ਜੀ ਨਾਲ ਕਰਦੇ ਆਂ ਤੇ ਇਹਨਾਂ ਦੀ ਜਿਹੜੀ ਆ ਫੈਕਟਰੀ ਆਪਾਂ ਉੱਥੇ ਜਾ ਕੇ ਸਾਰਾ ਦੇਖਦੇ ਆਂ ਵੀ ਕਿਵੇਂ ਕੀ ਸਮਾਨ ਚੱਲਦਾ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ, ਤੁਸੀਂ ਸੁਣਾਓ ਠੀਕ ਠਾਕ ਹੋ ਜੀ?
ਐਨ ਵਧੀਆ ਵਧੀਆ, ਕਿਰਪਾ ਜੀ। ਤੁਸੀਂ ਦੱਸੋ, ਵਧੀਆ ਚੱਲਦਾ?
ਬਹੁਤ ਵਧੀਆ ਚੱਲਦਾ ਜੀ ਕੰਮ, ਸੋਹਣਾ ਚੱਲਦਾ ਜੀ।
ਹਾਂਜੀ, ਸੋਹਣਾ ਹੀ ਚਾਹੀਦਾ।
ਹਾਂਜੀ
ਤੇ ਮੈਂ ਕਹਾਂਗਾ ਬਾਈ ਜੀ ਆਜੋ ਤੇ ਦਿਖਾਈਏ ਆਪਾਂ। ਸਭ ਤੋਂ ਪਹਿਲਾਂ ਆਪਾਂ ਵੀਰ ਜੀ ਦੇਖਾਂਗੇ ਤੁਹਾਡੀਆਂ ਜਿਹੜੀਆਂ ਮਸ਼ਹੂਰ ਨੇ ਫਾਈਬਰ ਹੁੱਡ, ਹਨਾ ਜੀ?
ਜ਼ਰੂਰ ਜੀ, ਜ਼ਰੂਰ ਆ ਜਾਓ ਜੀ।
ਤੇ ਫਾਈਬਰ ਹੁੱਡ ਦੇਖਦੇ ਹਾਂ। ਤੇ ਆਹ ਦੇਖੋ ਜੀ, ਇਹਨਾਂ ਦੀ ਇਹ ਇੰਡਸਟਰੀ ਕਹਿ ਲਓ, ਫੈਕਟਰੀ ਜਾਂ ਪੁਆਇੰਟ ਜਿੱਥੇ ਕੰਮ ਕਰਦੇ ਨੇ ਜੀ ਇਹ ਸਾਰਾ। ਲਓ ਜੀ, ਆਹ ਦੇਖੋ, ਆਹ ਟਰੈਕਟਰ ਆਏ ਖੜੇ ਨੇ, ਸਵੇਰ ਸਵੇਰ ਦਾ ਟਾਈਮ ਹੈ। ਇੱਕ ਆ ਫਾਰਮ ਟਰੈਕ ਆਇਆ ਹੋਇਆ ਜੀ ਤੇ ਇੱਕ ਆ ਅੱਠ ਸੌ ਪਚਵੰਜਾ ਪ੍ਰੋ ਟੈਕ ਜਿਹੜਾ ਆਇਆ, ਇਹ ਬਾਈ ਇਹਨਾਂ ਨੂੰ ਹੁੱਡ ਲਵਾਉਣ ਲਈ ਲੈ ਕੇ ਆਏ। ਹੁੱਡ ਲਵਾਉਣ ਲੈ ਕੇ ਆਏ ਨਾ ਜੀ?
ਹਾਂਜੀ, ਹੁੱਡ ਤੇ ਬੰਪਰ ਜੀ।
ਹਾਂਜੀ, ਹੁੱਡ ਤੇ ਬੰਪਰ ਲਵਾਉਣ ਲਈ ਲੈ ਕੇ ਆਏ ਨੇ। ਤੇ ਹੁਣ ਆਹ ਦੇਖੋ ਜੀ, ਇਹਨਾਂ ਦੀਆਂ ਫਾਈਬਰ ਵਾਲੀਆਂ ਜਿਹੜੀਆਂ ਹੁੱਡ ਨੇ, ਇਹ ਨੇੜੇ ਦਿਖਾਓ ਜੀ ਮਾੜਾ ਜਿਹਾ ਜਾ ਕੇ। ਇਹ ਸਾਰੀਆਂ ਇਹਨਾਂ ਕੋਲ ਹੈਗੀਆਂ ਨੇ। ਵੀਰੇ ਕਿੱਦਾਂ, ਕਿੰਨੀ ਕੁ ਰੇਂਜ ਤੋਂ ਸ਼ੁਰੂ ਹੋ ਜਾਂਦੀਆਂ ਨੇ?
ਬਾਈ ਜੀ ਸਾਢੇ ਕੁ ਗਿਆਰਾਂ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ, ਬਾਕੀ ਜਿਵੇਂ ਕਸਟਮਰ ਡਿਮਾਂਡ ਕਰ ਕਰਦੇ ਆ ਜੀ ਉਸ ਹਿਸਾਬ ਨਾਲ ਇਹਨਾਂ ਦੀ ਕੁਆਲਿਟੀ ਹੈ ਤੇ ਮਾਡਲਾਂ ਦਾ ਫਰਕ ਆ ਜੀ।
ਜੀ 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 ਹਾਂਜੀ ਹਾਂਜੀ ਬਿਲਕੁਲ ਜੀ,
ਫਾਈਬਰ ਇੱਕ ਨੰਬਰ ਦੀ ਆਪਾਂ ਯੂਜ਼ ਕਰਦੇ ਆ, ਬਸ ਡਿਜ਼ਾਈਨ ਦੇ ਹਿਸਾਬ ਨਾਲ ਰੇਟ ਦਾ ਫਰਕ ਪੈ ਜਾਂਦਾ ਜੀ।
ਹਾਂਜੀ ਜੀ। ਅੱਛਾ, ਫਾਈਬਰ ਵੀਰ ਜੀ ਤੁਸੀਂ ਆਪ ਤਿਆਰ, ਜਿਵੇਂ ਆ ਹੁੱਡ ਆ ਸਾਰੀ, ਇਹ ਵੀ ਆਪ ਮੈਨੂਫੈਕਚਰ ਕਰਦੇ ਹੋ ਤੁਸੀਂ ਸਾਰੀ?
ਬਾਕੀ ਹਾਂਜੀ, ਇਹ ਆਪਾਂ ਆਪ ਹੀ ਮੈਨੂਫੈਕਚਰ ਕਰਦੇ ਆ ਜੀ। ਬਾਕੀ ਆ ਜਿਹੜੀ ਸੈਂਪਲ ਚ ਡਿਜ਼ਾਈਨ ਸਾਰਿਆਂ ਨਾਲੋਂ ਜ਼ਿਆਦਾ ਆਪਣਾ ਚੱਲ ਰਿਹਾ ਵਾ ਜੀ, ਸਾਰਿਆਂ ਨਾਲੋਂ ਜ਼ਿਆਦਾ ਚੱਲ ਰਿਹਾ ਜੀ।
ਜੀ। ਅੱਛਾ, ਜਿਹੜਾ ਜ਼ਿਆਦਾ ਸਭ ਤੋਂ ਵੱਧ ਚੱਲਦਾ ਜੀ, ਦਿਖਾਓ ਹਾਂ ਕਿਹੜਾ ਜੀ, ਨੇੜੇ ਦੇਖੀਏ।
ਇਹ ਮੰਨ ਲਓ ਸਿਗਨੇਚਰ ਆਈ, ਹਾਂਜੀ ਹਾਂਜੀ ਜ਼ਰੂਰ। ਇਹ ਜਿਵੇਂ ਸਿਗਨੇਚਰ ਆਈਟਮ ਹੀ ਮੰਨ ਲਓ ਆਪਣੀ ਜਿਹੜੀ ਆ, ਇਹ ਟੌਪ ਤੇ ਚੱਲ ਰਹੀ ਆ।
ਲਓ ਜੀ, ਹੂੰ ਲਓ ਜੀ
ਇਹਦਾ ਡਿਜ਼ਾਈਨ ਆ ਜਿਹੜਾ, ਇਹ ਹੁਣ ਨਿਊ ਅਪਡੇਟ ਹੋਇਆ।
ਜੀ।
ਪਹਿਲਾਂ ਆਲਾ ਡਿਜ਼ਾਈਨ ਸੀ, ਹੁਣ ਆਲੀ ਫਾਈਬਰ ਜ਼ਿਆਦਾ ਚੱਲਦੀ ਆ ਜੀ।
ਅੱਛਾ ਜੀ। ਅੱਛਾ, ਆਹ ਵਾਲੀ ਚੱਲ ਰਹੀ ਜ਼ਿਆਦਾ।
ਆਪਾਂ ਰੇਟ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ, ਰੇਟ ਸੇਮ ਹੀ ਆ ਤੇ ਕੰਮ ਉਹੀ ਆ ਏ ਵਨ ਹੀ।
ਜੀ ਜੀ। ਅੱਛਾ ਅੱਛਾ ਜੀ।
ਹਾਂਜੀ,
ਤੇ ਲਓ ਜੀ, ਤੇ ਇਹ ਬਾਈ ਜੀ ਕਿੰਨੀ ਕੁ ਰੇਂਜ ਚ ਪੈ ਜਾਂਦੀ ਇਹ?
ਹਰੇਕ ਰੰਗ ਵਿੱਚ ਅਵੇਲੇਬਲ ਆ। ਇਹ ਕੋਈ ਬਾਰਾਂ ਸਾਢੇ ਬਾਰਾਂ ਹਜ਼ਾਰ ਦੀ ਰੇਂਜ ਪੈਂਦੀ, ਬਾਕੀ ਟਰੈਕਟਰਾਂ ਦੇ ਮਾਡਲ ਦੇ ਹਿਸਾਬ ਤੇ ਡਿਪੈਂਡ ਕਰਦਾ ਜੀ।
ਅੱਛਾ ਜੀ। ਵੈਸੇ ਤਾਂ ਇਹ ਜਿਵੇਂ ਤੁਸੀਂ ਬਣਾਉਂਦੇ ਹੋ, ਹਰੇਕ ਮਾਡਲ ਲਈ ਬਣਾ ਲੈਂਦੇ ਹੋਗੇ ਨਾ?
ਹਰੇਕ ਟਰੈਕਟਰ ਦੀ ਅਵੇਲੇਬਲ ਆ ਜੀ।
ਜੀ ਜੀ
ਸਾਨੂੰ ਬੰਦਾ ਆਉਣ ਤੋਂ ਪਹਿਲਾਂ ਇੱਕ ਵਾਰੀ ਕਾਲ ਕਰ ਲਵੇ, ਵਿਦ ਇਨ ਹਾਫ ਐਨ ਆਰ he tractor ready ਕਰਕੇ ਦੇ ਦੇਵਾਂਗੇ ਜੀ।
ਜੀ ਜੀ ਜੀ। ਬਾਕੀ ਦੇਖੋ ਜੀ, ਇਹਨਾਂ ਕੋਲ ਬਾਈਆਂ ਕੋਲ ਆ ਸਾਰਾ ਇਹ ਰਾ ਮਟੀਰੀਅਲ ਸਾਰਾ ਜੀ।
ਇਹ ਰਾਅ ਮਟੀਰੀਅਲ ਪਿਆ ਜੀ,
ਇੱਥੋਂ ਤੁਸੀਂ ਇਹ ਜਿਹੜੀਆਂ ਮਤਲਬ ਫਾਈਬਰ ਇਹਨਾਂ ਦੀਆਂ ਲਵਾ ਸਕਦੇ। ਬਾਕੀ ਬਾਈ ਜੀ ਕਲਰ ਵਾਈਜ਼ ਗੱਲ ਕਰੀਏ, ਜਿਵੇਂ ਕਿਸੇ ਦਾ ਟਰੈਕਟਰ ਦੇ ਨਾਲ ਦਾ ਕਲਰ ਕਰਾਉਣ ਦਾ ਮਨ ਹੋਵੇ, ਕਲਰ ਕਰ ਦਿੰਦੇ ਹੋ ਕਿ ਵਾਈਟ ਹੀ ਚੱਲਦੀ ਜ਼ਿਆਦਾ?
ਆਮ ਕਲਰ ਕਰ ਦਈਦਾ ਜੀ। ਬਾਕੀ ਆਮ ਹੀ ਵਾਈਟ ਕਲਰ ਜ਼ਿਆਦਾ ਪ੍ਰੈਫਰ ਕਰਦੇ ਆ ਬੰਦੇ ਨੂੰ, ਇਹਦੀ ਲਾਈਫ ਜ਼ਿਆਦਾ ਆ, ਬਾਕੀ ਸੋਹਣਾ ਲੱਗਦਾ, ਬਾਕੀ ਸਾਰਿਆਂ ਨਾਲੋਂ ਕਾਮਯਾਬ ਰੰਗ ਆ ਜੀ।
ਹਾਂ ਜੀ ਹਾਂ ਜੀ, ਸੋਹਣਾ ਵੀ ਲੱਗਦਾ ਹਰੇਕ ਤੇ ਜੀ। ਹਾਂਜੀ ਜੀ
ਇਹਦੀ ਆਪਾਂ ਗਾਰੰਟੀ ਦਿੰਦੇ ਆ ਵੀ ਜੇ ਸਾਲ ਬਾਅਦ ਵੀ ਬੰਦਾ ਕੱਪੜਾ ਮਾਰੂਗਾ ਤੇ ਉਦਾਂ ਹੀ ਚਮਕ ਰਹੂਗੀ ਰੰਗ ਦੀ।
ਜੀ ਜੀ ਬਿਲਕੁਲ ਜੀ। ਸੋ ਲਓ ਜੀ, ਇਹ ਇਹਨਾਂ ਦੀ ਫਾਈਬਰ ਤੇ ਕਿੰਨੇ ਕਿੰਨੇ ਰੇਂਜ ਤੱਕ ਆ ਗਈ ਅੱਗੇ ਅੱਗੇ? ਜਿਵੇਂ ਹੁਣ ਸਾਢੇ ਬਾਰਾਂ ਹਜ਼ਾਰ ਤੁਸੀਂ ਕਿਹਾ ਰੇਂਜ ਤੋਂ ਲੈ ਕੇ
ਇਹ ਜੀ ਸਾਢੇ ਵੀਹ ਹਜ਼ਾਰ ਦੀ ਵੀ ਲੱਗ ਜਾਂਦੀ, ਪੱਚੀ ਹਜ਼ਾਰ ਦੀ, ਜਿੱਦਾਂ ਕਸਟਮਰ ਡਿਮਾਂਡ ਕਰਦਾ ਜੀ।
ਜੀ। ਉਹਦੇ ਵਿੱਚ ਜਿਵੇਂ ਹੁਣ ਵੇਖੀਦਾ ਆਪਾਂ ਪੱਖੇ ਵਗੈਰਾ ਵੀ ਲਵਾਉਂਦੇ ਨੇ ਕਈ, ਇਲੈਕਟ੍ਰੋਨਿਕ ਦਾ ਕੰਮ ਆ, ਜਿਵੇਂ ਆਪਣਾ ਚਾਰਜਰ ਵਗੈਰਾ।
ਹਾਂਜੀ, ਉਹ ਸਾਰਾ ਕੰਪਲੀਟ ਮਿਲ ਜਾਂਦਾ ਜੀ ਆਪਣੇ ਕੋਲ।
ਅੱਛਾ ਜੀ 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 ਜੀ।
ਫਰੰਟ ਵਾਲੀ ਲਾਈਟਿੰਗ ਹੋ ਗਈ, ਫੈਨ ਹੋ ਗਏ।
ਆਹ ਦੇਖੋ ਫਰੰਟ ਵਾਲੀ ਲਾਈਟ ਲੱਗੀ ਹੋਈ ਇਹਨਾਂ ਤੇ। ਅੱਛਾ ਬਾਈ, ਜਿਵੇਂ ਉਹ ਛਤਰੀ ਹੈ ਜਿਹੜੀ ਤੁਸੀਂ ਦਿਖਾਈ ਜ਼ਿਆਦਾ ਚੱਲਦੀ, ਉਹ ਚ ਨਹੀਂ ਫਿਰ ਫਰੰਟ ਵਾਲੀ ਲਾਈਟ ਆਉਂਦੀ?
ਹਾਂਜੀ, ਉਹ ਉਹ ਚ ਸਾਰਾ ਕੁਝ ਅਸੈਸਰੀ ਉਹ ਚ ਐਡ ਹੋ ਜਾਂਦੀ ਆ ਜੀ।
ਜੀ ਜੀ।
ਇਹ ਜਿਵੇਂ ਇੰਡੀਕੇਟਰ ਵਾਲਾ ਮਾਡਲ ਮੰਨਿਆ ਗਿਆ, ਉਹ ਸੈਂਪਲ ਦੇ ਵਿੱਚ ਫਰੰਟ ਤੇ ਲਾਈਟ ਲੱਗ ਜਾਂਦੀ ਆ ਬਾਹਰਲੇ ਬਾਹਰਲੇ ਪਾਸੇ।
ਅੱਛਾ ਜੀ। ਅੱਛਾ ਅੱਛਾ, ਬਾਹਰ ਬਾਹਰਲੇ ਪਾਸੇ ਇਹਦੇ ਵਿੱਚ ਇਨਬਿਲਟ ਆਉਂਦੀ ਅੰਦਰ ਹਨਾ?
ਹਾਂਜੀ ਹਾਂਜੀ, ਇਨਬਿਲਟ ਆਉਂਦੀ ਹੈ। ਇਹਦੇ ਵਿੱਚ ਵੀ ਆਪਾਂ ਲਗਾ ਸਕਦੇ ਜਿਹੜੀ ਲਾਈਟ ਲਾਉਣੀ ਆ, ਉਹਦੇ ਵਿੱਚ ਫਰੰਟ ਤੇ ਲਾਈਟ ਲੱਗ ਜਾਂਦੀ, ਫੈਨ ਲੱਗ ਜਾਂਦਾ, ਉਹ ਵੀ ਓਵਰਆਲ ਮੋਡੀਫਾਈ ਹੋ ਜਾਂਦੀ ਆ।
ਅੱਛਾ ਜੀ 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 ਜੀ। ਠੀਕ ਹੈ ਜੀ, ਠੀਕ ਹੈ ਜੀ।
ਸ਼ਾਇਦ
ਸੋ ਇੱਕ ਵਾਰੀ ਦੇਖੋ ਤੁਸੀਂ ਸਾਰਾ ਜੀ, ਇੱਧਰ ਪੂਰਾ ਕੰਮ ਚੱਲਦਾ ਪਿਆ ਜੀ ਪਰਲੇ ਪਾਸੇ ਉਹ ਸਿਰੇ ਤੱਕ। ਬਾਕੀ ਕਟਿੰਗ ਵਗੈਰਾ ਜਿਹੜੀ ਇਹ ਲੇਜ਼ਰ ਮਸ਼ੀਨਾਂ ਨਾਲ ਕਰਦੇ ਨੇ। ਤੇ ਹੁਣ ਬਾਈ ਜੀ ਆਪਾਂ ਬੰਪਰ ਦੇਖੀਏ ਜੀ, ਬੰਪਰਾਂ ਦੇ ਮਾਡਲ ਦੇਖਦੇ ਆ ਜੀ ਹੁਣ ਇਹਨਾਂ ਦੇ ਸਾਹਮਣੇ ਪਏ ਨੇ ਤੇ ਉਹ ਦੇਖਦੇ ਆ।
ਬੰਪਰ ਜ਼ਰੂਰ ਜੀ, ਜ਼ਰੂਰ ਆ ਜਾਓ ਜੀ।
ਹਾਂਜੀ ਬਾਈ ਜੀ, ਆ ਸਾਨੂੰ ਦੱਸੋ ਜੀ ਬੰਪਰਾਂ ਬਾਰੇ ਜਿਹੜੇ ਆ ਨੇ।
ਇਹ ਆਪਣੇ ਕੋਲ ਹਰੇਕ ਟਰੈਕਟਰ ਦੇ ਬੰਪਰ ਅਵੇਲੇਬਲ ਆ ਜੀ, ਜਿਵੇਂ ਕਸਟਮਰ ਡਿਮਾਂਡ ਕਰਦਾ ਵਾ।
ਜੀ ਜੀ ਜੀ।
ਆ ਹੁਣ ਜਿਵੇਂ ਪੰਜਾਬ ਦੇ ਨਕਸ਼ੇ ਦੀ ਕਟਿੰਗ ਕੀਤੀ ਵਿੱਚ ਲੇਜ਼ਰ ਕਟਿੰਗ ਦੇ ਨਾਲ।
ਆਹ ਦਿਖਾਓ ਨੇੜੇ ਜੀ। ਹਾਂਜੀ, ਆਹ ਦੇਖੋ ਪੂਰਾ ਪੰਜਾਬ ਦਾ ਜਿਹੜਾ ਨਕਸ਼ਾ ਉਹ ਦਿੱਤਾ ਹੋਇਆ ਜੀ। ਤੇ ਇਹ ਤੁਸੀਂ ਪੰਜਾਬ ਦਾ ਨਕਸ਼ਾ, ਆਪਦਾ ਗੋਤ, ਆਪਦਾ ਨਾਮ, ਨੰਬਰ ਵਗੈਰਾ ਜਿਵੇਂ ਇਹ ਸਭ ਕੁਝ ਤੁਸੀਂ ਖਣਾ ਸਕਦੇ ਹੋ ਇੱਥੇ ਹਨਾ।
ਹਾਂਜੀ
ਤੁਸੀਂ ਇੱਥੇ ਜਿਹੜਾ ਡਿਜ਼ਾਈਨ ਵਰਕ ਕਰਾ ਸਕਦੇ ਹੋ। ਅੱਛਾ ਬਾਈ, ਕਿੰਨੇ ਕਿਲੋ ਤੋਂ ਸ਼ੁਰੂ ਹੋ ਜਾਂਦੇ ਜਿਹੜੇ ਆ ਬੰਪਰ ਨੇ?
ਬਾਈ ਜੀ, ਅੱਸੀ ਪਚਾਸੀ ਕਿਲੋ ਤੋਂ ਬੰਪਰ ਰੈਡੀ ਹੋ ਜਾਂਦੇ ਆ ਜੀ।
ਅੱਛਾ ਜੀ
ਇਹ ਮੈਕਸ ਟੂ ਮੈਕਸ ਜਿੰਨਾ ਮਰਜ਼ੀ ਆਪਾਂ ਬੰਪਰ ਤਿਆਰ ਕਰ ਸਕਦੇ ਆ ਜੀ, ਜਿੰਨੀ ਕਸਟਮਰ ਦੀ ਡਿਮਾਂਡ ਆ ਉਨਾ ਤਿਆਰ ਹੋ ਜਾਊਗਾ।
ਅੱਛਾ ਜੀ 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 ਜੀ।
ਇੱਕ ਇਹਦੀ ਵਧੀਆ ਗੱਲ ਇਹ ਆ, ਆਪਾਂ ਬਗੈਰ ਜੋੜ ਤੋਂ ਬੰਪਰ ਵਰਤੀ ਦੇ ਲੇਜ਼ਰ ਕਟਿੰਗ ਵਾਲੇ।
ਹਾਂ ਬਿਲਕੁਲ, ਆਪਾਂ ਦਿਖਾਉਣੀ ਹੈ ਬਾਈ ਇਹਨਾਂ ਦੇ ਇੱਥੇ ਮਸ਼ੀਨ ਹੈਗੀ ਹੈ ਲੇਜ਼ਰ ਕਟਿੰਗ ਵਾਲੀ ਹਨਾ ਜੀ।
ਹਾਂਜੀ ਹਾਂਜੀ, ਜ਼ਰੂਰ ਉਧਰ ਪਈ ਉਹ ਆਪਾਂ ਚੈੱਕ ਕਰਾਉਂਦੇ ਆ ਜੀ।
ਤੇ ਬਿਲਕੁਲ ਜੀ, ਤੇ ਲੇਜ਼ਰ ਕਟਿੰਗਾਂ ਬਣਾਉਂਦੇ ਨੇ। ਬਾਕੀ ਪੇਂਟਿੰਗ ਵਗੈਰਾ ਵੀ ਇੱਥੇ ਪਿੱਛੇ ਜਿਹੜੀ ਇਹਨਾਂ ਦੀ ਚੱਲ ਰਹੀ ਹੈ ਉਹ ਵੀ ਤੁਹਾਨੂੰ ਦਿਖਾਉਂਦੇ। ਆਜੋ ਵੀਰ ਜੀ ਚੱਲੀਏ।
ਆ ਜਾਓ ਜੀ।
ਤੇ ਆਹ ਛਤਰੀਆਂ ਦਾ ਜਿਹੜੇ ਹੈਗੇ ਆ ਜੀ ਆਪਣੇ ਹਨਾ, ਇਹ ਇਹ ਵੀਰੇ ਛਤਰੀਆਂ ਦੇ ਐਂਗਲ ਲੈਣਾ ਆਪਣੇ ਦੇ?
ਯੂ ਪਾਈਪ ਇਹ ਵੀ ਆਪਾਂ ਖੁਦ ਹੀ ਤਿਆਰ ਕਰਦੇ ਆ ਜੀ।
ਜਿਹੜੀਆਂ ਲੱਗਦੀਆਂ ਹੁੱਡ, ਜਿਹੜੀ ਮੇਨ ਹੁੱਡ ਲੱਗਦੀ ਹੈ ਇਹਦੇ ਤੇ, ਇਹ ਉਹ ਆ ਜੀ।
ਹਾਂਜੀ, ਇਹ ਮੇਨ ਹੁੱਡ ਆ ਜੀ, ਇਹਦੇ ਉੱਤੇ ਇਹਦੇ ਉੱਤੇ ਸਾਰਾ ਸੈਟਅਪ ਹੁੰਦਾ ਉਸ ਤੋਂ ਬਾਅਦ।
ਇਹ ਫਿਰ ਸਾਰਾ ਆਪ ਤਿਆਰ ਕਰਕੇ ਇੱਥੇ ਰੰਗ ਰੂੰਗ ਕਰਦੇ ਹੋ ਜੀ?
ਇਹ ਸਾਰਾ ਆਪ ਤਿਆਰ ਕਰਦੇ ਆ ਜੀ।
ਲਓ ਜੀ, ਆਹ ਚੱਕੋ।
ਬਾਕੀ ਆ ਬੰਪਰ ਰੰਗ ਕੀਤੇ ਪਏ ਆ ਜੀ।
ਲਓ ਜੀ, ਆਹ ਬੰਪਰ ਰੰਗ ਕਰਕੇ ਰੈਡੀ ਕਰਕੇ ਲਾਏ ਪਏ ਨੇ।
ਜੇ ਕਹੇ ਵੀ ਇਹਦੇ ਸੈਂਪਲ ਲੈਣਾ ਵਾ, ਸੈਂਪਲ ਵੀ ਮਿਲ ਜੂ, ਹਰੇਕ ਟਰੈਕਟਰ ਦੇ ਅਵੇਲੇਬਲ ਆ ਜੀ।
ਲਓ ਜੀ, ਆ ਜਿਵੇਂ ਡਿਜ਼ਾਈਨ ਵਗੈਰਾ ਨਹੀਂ ਇੱਥੇ ਤੁਸੀਂ ਕਰਾਉਣਾ ਜਾਂ ਕੁਝ ਜਿਵੇਂ ਵੀ ਹੈ ਨਾ, ਜਿਵੇਂ ਤੁਸੀਂ ਚਾਹੁੰਦੇ ਹੋ ਉਵੇਂ ਜਾਂ ਮੋਡੀਫਾਈ ਕਰਕੇ ਤੁਹਾਨੂੰ ਜਾਂ ਕਸਟਮਾਈਜ਼ ਕਰਕੇ ਤਿਆਰ ਕਰਕੇ ਦੇ ਦੇਣਗੇ।
ਰੰਗ ਦੀ ਕੁਆਲਿਟੀ ਬਾਕੀ ਏ ਵਨ ਹੀ ਮਿਲੂ ਹਰੇਕ ਕੰਮ ਦੀ ਜੀ।
ਠੀਕ ਹੈ ਜੀ। ਤੇ
ਬਾਕੀ ਇੱਧਰ ਫਾਈਬਰ ਹੁੱਡ ਰੰਗ ਵਾ- ਮਾਰ ਰਹੇ ਆ ਮੁੰਡੇ।
ਅੱਛਾ ਜੀ, ਆ ਦੇਖੀਏ ਜੀ, ਆਹ ਦੇਖੋ ਇੱਥੇ ਹੋ ਰਹੀਆਂ ਨੇ ਜੀ ਆ ਫਾਈਬਰ ਜਿਹੜੀਆਂ ਛਤਰੀਆਂ ਨੇ, ਫਾਈਬਰ ਹੁੱਡ ਨੇ ਜਿਹੜੀਆਂ ਰੰਗ ਹੋ ਰਹੀਆਂ ਨੇ। ਤੇ ਬਾਈ ਦੇਖੋ ਉਹ ਸਾਹਮਣੇ ਦੋ ਉਦੋਂ ਲੱਗੇ ਹੋਏ ਨੇ, ਕੰਮ ਚੱਲੀ ਜਾਂਦਾ। ਬਾਈ ਕਿੰਨੇ ਕੁ ਵਜੇ ਆ ਜਾਂਦੇ ਹੋ ਤੁਸੀਂ ਸਵੇਰੇ?
ਬਾਈ ਇੱਥੇ ਨੌ ਵਜੇ ਨੂੰ ਆ ਜਾਂਦੇ ਆ ਜੀ, ਨੌ ਤੋਂ ਸਾਢੇ ਛੇ ਵਜੇ ਤੱਕ ਲੱਗੇ ਰਹੀਦਾ ਜੀ।
ਅੱਛਾ ਜੀ, ਅੱਛਾ ਅੱਛਾ ਜੀ। ਲਓ ਜੀ, ਪੇਂਟ ਦਾ ਇਹਨਾਂ ਦਾ ਸਿਸਟਮ ਇਹ ਆ। ਬਾਕੀ ਇਹਨਾਂ ਕੋਲ ਬਾਈਆਂ ਕੋਲ ਹੁੱਕਾਂ ਵੀ ਹੈਗੀਆਂ ਨੇ ਜੀ, ਹੁੱਕਾਂ ਹਨਾ, ਉਹ ਵੀ ਦਿਖਾਉਂਦੇ ਆ, ਮਡਗਾੜ ਵੀ ਦਿਖਾਉਂਦੇ ਆ ਤੁਹਾਨੂੰ, ਤੇ ਕਿਵੇਂ ਕਟਿੰਗ ਹੁੰਦੀ ਲੇਜ਼ਰ ਦੀ ਸਭ ਤੋਂ ਪਹਿਲਾਂ ਉਹ ਦਿਖਾਉਂਦੇ ਆ ਤੁਹਾਨੂੰ।
ਹਾਂਜੀ, ਹੁੱਕਾਂ ਮਡਗਾੜ ਜੀ।
ਆ ਜਾਓ ਜੀ, ਚੱਲੀਏ ਜੀ।
ਚਲੋ ਜੀ ਆਇਓ।
ਬਾਈ ਤੁਸੀਂ ਕਿਵੇਂ ਕਹਿ ਰਹੇ ਸੀ ਫਾਈਬਰ ਹੁੱਡ ਦੀਆਂ ਜਿਹੜੀਆਂ ਫੱਟੀਆਂ ਨੇ?
ਇਹ ਆਪਣੇ ਕੋਲ ਸਿੱਧੀ ਲੈਂਥ ਆਉਂਦੀ ਆ ਜੀ ਵੀਹ ਫੁੱਟ ਦੀ। ਇਹ ਆਪਣੇ ਕੋਲ ਮਸ਼ੀਨ ਆਪਦੀ ਖੁਦ ਦੀ ਆ, ਆਪਾਂ ਆਪ ਹੀ ਵਿੰਗ ਪਾ ਕੇ ਮਤਲਬ ਗਰਾਊਂਡ ਲੈਵਲ ਤੋਂ ਸਮਾਨ ਆਪਾਂ ਸਾਰਾ ਆਪ ਹੀ ਤਿਆਰ ਕਰਦੇ ਆ ਤੇ ਪੂਰਾ ਏਵਨ ਤਿਆਰ ਹੁੰਦਾ।
ਅੱਛਾ ਜੀ ਜੀ ਜੀ, ਅੱਛਾ ਜੀ, ਅੱਛਾ ਜੀ
ਇਹ ਨਹੀਂ ਵੀ ਕੋਈ ਸਮਾਨ ਬਾਹਰੋਂ ਆਊਗਾ ਜੀ।
ਜੀ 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 ਜੀ, ਆਹ ਦੇਖੋ।
ਇਹ ਜਿਵੇਂ ਯੂ ਪਾਈਪ ਤੇ ਤੁਸੀਂ ਦੇਖ ਸਕਦੇ ਹੋ, ਸਿੱਧੀ ਫੱਟੀ ਆਉਂਦੀ ਆ, ਮਸ਼ੀਨ ਤੇ ਵਿੰਗ ਪਾ ਕੇ ਤੇ ਆਪਾਂ ਆਪ ਹੀ ਤਿਆਰ ਕਰਦੇ ਆ ਜੀ।
ਹਾਂਜੀ, ਹੂੰ, ਆਹ ਦੇਖੋ ਜੀ, ਆਹ ਫੱਟੀ ਸਿੱਧੀ ਹਨਾ, ਆਹ ਸਿੱਧੀਆਂ ਫੱਟੀਆਂ ਆਉਂਦੀਆਂ ਨੇ ਤੇ ਬਾਈ ਹਰੀ ਇਸ ਤਰ੍ਹਾਂ ਵਲ ਪਾ ਕੇ ਯੂ ਬਣਾਉਂਦੇ ਆ।
ਹਾਂਜੀ,
ਜਿਵੇਂ ਵੀ ਐਜ਼ it is ਇਹਨਾਂ ਨੂੰ ਡਿਜ਼ਾਈਨ ਚਾਹੀਦਾ ਉਵੇਂ ਇੱਥੋਂ ਆਪ ਹੀ ਤਿਆਰ ਕਰਦੇ ਨੇ ਸਾਰਾ ਹਨਾ।
ਜੋਤੀ ਕੰਪਨੀ ਦਾ ਪੈਪ ਆਪਾਂ ਯੂਜ਼ ਕਰਦੇ ਆ ਜੀ, ਜਿਹੜਾ ਸਹੀ ਜੈਨੂਅਨ।
ਜੋਤੀ ਕੰਪਨੀ ਦਾ ਬਿਲਕੁਲ ਵਧੀਆ ਜੀ ਉਹ।
ਹਾਂਜੀ
ਤੇ ਆਹ ਦੇਖੋ, ਆਹ ਬੰਪਰ ਤਿਆਰ ਹੋ ਰਹੇ ਨੇ ਇੱਥੇ ਹਨਾ ਜੀ।
ਹਾਂਜੀ, ਇਹ ਰੋਜ਼ ਪਏ ਆ ਜੀ ਤਿਆਰ ਹੋਏ ਬਗੈਰ ਰੰਗ ਤੋਂ।
ਹੂੰ, ਲਓ ਜੀ,
ਮੁੰਡੇ ਤਿਆਰ ਕਰੀ ਜਾਂਦੇ, ਨਾਲ ਨਾਲ ਰੱਖੀ ਜਾਂਦੇ ਆ, ਚੱਕ ਚੱਕ ਰੰਗ ਤੇ ਜਾਈ ਜਾਂਦਾ ਸਮਾਨ ਜੀ।
ਲਓ ਜੀ, ਠੀਕ ਹੈ, ਨਾਲ ਦੇ ਨਾਲ ਕਲਰ ਮਾਰੀ ਜਾਂਦੇ ਹਨਾ।
ਹਾਂਜੀ ਹਾਂਜੀ,
ਲਓ ਜੀ, ਕਰੋ ਚੈੱਕ, ਜਿਵੇਂ ਤੁਹਾਨੂੰ ਦੱਸਿਆ ਸੀ ਲਿਖਾ ਸਕਦੇ ਹੋ ਤੁਸੀਂ। ਤੇ ਇੱਧਰ ਆ ਬਾਈ ਵੈਲਡਿੰਗ ਦਾ ਕੰਮ ਕਰੀ ਜਾਂਦਾ।
ਬਾਈ ਹੋਰੀ ਲੱਗੇ ਪਏ ਆ ਜੀ,
ਹਾਂ ਜੀ ਹਾਂ, ਵਰਕ ਚੱਲੀ ਜਾਂਦਾ ਨਾਲ ਦੀ ਨਾਲ।
ਹੁੱਕਾਂ ਤਿਆਰ ਹੋਈ ਜਾਂਦੀਆਂ ਜੀ।
ਹੂੰ, ਅੱਛਾ, ਹੁੱਕ ਤਿਆਰ ਕਰ ਰਿਹਾ ਬਾਈ ਨਾ।
ਹਾਂਜੀ, ਹਰੇਕ ਟਰੈਕਟਰ ਦੀਆਂ ਹੁੱਕਾਂ, ਬੰਪਰ, ਮਡਗਾਰਡ ਛਤਰੀਆਂ ਆਪਣੇ ਕੋਲੋਂ ਰੈਡੀ ਮਿਲਣਗੀਆਂ ਜੀ।
ਲਓ ਜੀ, ਆਹ ਹੁੱਕ ਤਿਆਰ ਹੋ ਰਹੀ ਹੈ ਜੀ। ਜੀ ਜੀ। ਤੇ ਬਾਈ ਕਿਵੇਂ ਪੂਰੇ ਪੰਜਾਬ ਚ ਆਉਂਦੇ ਆ ਸਾਰੇ ਫਿਰ ਹਨਾ?
ਸਹੀ ਗੱਲ ਹੈ ਜੀ।
ਆਹ ਲਓ ਜੀ, ਆਹ ਸਾਰਾ ਰੈਡੀ ਕਰ ਕਰਕੇ ਰੱਖਿਆ ਹੋਇਆ। ਆਜੋ ਹੁਣ ਆਪਾਂ ਤੁਹਾਨੂੰ ਆਪਰੇਟਿੰਗ ਕਰਨ ਵਾਲੀ ਜਿਹੜੀ ਇਹਦੀ ਮਸ਼ੀਨ ਆ, ਜਿਹੜੀ ਜਿਹਨੂੰ ਕਿਹੜੀ ਕਹਿੰਦੇ ਤੁਸੀਂ, ਲੇਜ਼ਰ ਕਟਿੰਗ ਵਾਲੀ, ਲੇਜ਼ਰ ਕਟਿੰਗ ਮਸ਼ੀਨ ਹਨਾ।
ਲੇਜ਼ਰ ਕਟਿੰਗ ਮਸ਼ੀਨ ਆ ਜੀ ਇਹ। ਹਾਂਜੀ,
ਮੈਂ ਤਾਂ ਆਖਿਆ ਇਕੱਲੇ ਬੰਪਰ ਹੀ ਕੱਟਦੀ, ਡਿਜ਼ਾਈਨ ਜਿਹੜਾ ਮਰਜ਼ੀ ਪਾਓ। ਆਹ ਲਓ ਜੀ, ਆਹ ਕਟਿੰਗ ਹੋਈ ਜਾਂਦੀ ਹੈ, ਇਹ ਲੇਜ਼ਰ ਮਸ਼ੀਨ ਆ ਜੀ। ਲਓ,
ਇਹ ਪੰਜ ਸੂਤੇ ਲੋਹੇ ਵਿੱਚ ਦੀ ਕੱਟ ਰਹੀ ਹੈ ਜੀ ਇਸ ਟਾਈਮ।
ਅੱਛਾ, ਪੰਜ ਸੂਤਾ। ਆਹ ਦੇਖੋ ਮਟਾਈ ਤੁਸੀਂ, ਇਹ ਲੋਹੇ ਦੀ ਪੰਜ ਸੂਤ ਹੈ ਜੀ।
ਹਾਂਜੀ,
ਆਹ ਦੇਖੋ, ਤੇ ਇਹ ਹੁਣ ਕੱਟ ਰਹੀ ਹੈ ਮਸ਼ੀਨ।
ਆਹ ਸਮਾਨ ਕੱਟਿਆ ਵੀ ਪਿਆ ਜੀ, ਇਹਦੀ ਪ੍ਰੋਪਰ ਸਹੀ ਸਫਾਈ ਹੁੰਦੀ ਹੈ ਜੀ।
ਹੂੰ, ਲਓ ਜੀ, ਇਹ ਆ ਲੇਜ਼ਰ ਕਟਿੰਗ, ਇੱਥੋਂ ਆਪਰੇਟ ਬਾਈ ਕਰੀ ਜਾਂਦਾ। ਇਹਨਾਂ ਦਾ ਆਪਰੇਟਰ ਜਿਹੜਾ ਬਾਈ ਰੱਖਿਆ ਹੋਇਆ, ਤੇ ਕਟਿੰਗ ਕਰਕੇ ਜੋ ਵੀ ਡਿਜ਼ਾਈਨ ਚਾਹੀਦਾ ਕਰੀ ਜਾਂਦੇ ਆ। ਹੁਣ ਬੰਪਰ ਕੱਟ ਹੋ ਰਹੇ ਨੇ ਹਨਾ ਬਾਈ
ਇਹ ਬੰਪਰ ਕੱਟ ਹੋ ਰਿਹਾ, ਇਹ ਤੁਸੀਂ ਚੈੱਕ ਕਰ ਸਕਦੇ ਹੋ ਵੀ ਕੋਈ ਜੋੜ ਨਹੀਂ ਬੰਪਰ 'ਚ। ਆਮ ਕਹਿ ਦਿੰਦੇ ਲੇਜ਼ਰ ਕਟਿੰਗ ਵਾਲਾ, ਪਰ ਜੋੜ ਵਾਲਾ ਬੰਪਰ ਹੁੰਦਾ।
ਜੀ? ਹੂੰ ਹੂੰ,
ਇਹ ਪ੍ਰੋਪਰ ਲੇਜ਼ਰ ਕਟਿੰਗ ਦੇ ਵਿੱਚ ਰੂ, ਇਹਦੀ ਸਾਡੀ ਗਾਰੰਟੀ ਆ ਵੀ ਬੰਪਰ ਨਹੀਂ ਟੁੱਟੂਗਾ ਕਦੇ।
ਬਿਲਕੁਲ ਜੀ। ਲਓ ਜੀ, ਇਧਰੋਂ ਵੀ ਦਿਖਾ ਦਈਏ।
ਹਾਂਜੀ ਹਾਂਜੀ,
ਆਹ ਲਓ ਜੀ, ਇਧਰੋਂ ਵੀ ਜਿਵੇਂ ਜਾਂ ਡਿਜ਼ਾਈਨ ਗਲਾਈ ਗਲੂਈ ਸਭ ਕੁਝ ਕੱਟੀ ਜਾਂਦਾ ਜਿਵੇਂ ਲੋੜ ਆ।
ਇਹਦੀ ਸਫਾਈ ਪੂਰੀ ਫੁੱਲ ਆ ਜੀ। ਜੇ ਆਪਾਂ ਬਰੀਕ ਡਿਜ਼ਾਈਨ ਕੱਟਣਾ ਆ ਆ ਆਮ ਸਪਿਨਰ ਚੱਲਦੇ ਆ ਜੀ, ਆ ਸਫਾਈ ਚੈੱਕ ਕਰ ਸਕਦੇ ਹੋ ਤੁਸੀਂ।
ਹੂੰ ਜੀ ਹਾਂ, ਇਹ ਡਿਜ਼ਾਈਨ ਵਾਸਤੇ ਹਨਾ।
ਹਾਂਜੀ,
ਆਹ ਦੇਖੋ ਤੁਸੀਂ, ਇਹ ਇਹ ਸਾਰਾ ਇਸੇ ਮਸ਼ੀਨ ਦਾ ਕੱਟਿਆ ਹੋਇਆ ਜੀ।
ਇਹ ਮਸ਼ੀਨ ਨੇ ਕੱਟਿਆ, ਸਫਾਈ ਬਹੁਤ ਆ ਜੀ। ਮੰਨ ਲਓ ਉੱਨੀ ਇੱਕੀ ਦਾ ਵੀ ਫਰਕ ਨਹੀਂ ਛੱਡਦੀ, ਜ਼ੀਰੋ ਜ਼ੀਰੋ ਕਟਿੰਗ ਹੁੰਦੀ ਪ੍ਰੋਪਰ ਸਾਰੀ।
ਜੀ ਹਾਂਜੀ ਬਿਲਕੁਲ ਜੀ। ਤੇ ਆਹ ਬਾਕੀ ਸਾਰਾ ਕੱਟ ਕੇ ਰੱਖਿਆ ਹੈ ਸਾਰਾ ਤੁਸੀਂ?
ਇਹ ਕੱਟ ਕੇ ਸਮਾਨ ਰੱਖਿਆ ਜੀ।
ਲਓ ਜੀ, ਇਹ ਇਹਨਾਂ ਦੀ ਵਰਤੋਂ ਚ ਆਉਣ ਵਾਲਾ ਸਮਾਨ ਆ ਸਾਰਾ ਬਾਈਆਂ ਨੇ ਕੱਟ ਕੇ ਰੱਖਿਆ ਹੋਇਆ ਜੀ।
ਹਾਂਜੀ,
ਤੇ ਲਓ ਜੀ, ਇੱਧਰ ਫੇਰ ਇਹਨਾਂ ਦਾ ਉਹੀ ਏਰੀਆ ਆ ਗਿਆ ਜੀ।
ਇੱਧਰ ਸਕ੍ਰੈਪ ਪਈ ਹੈ ਜੀ ਦੂਜੀ, ਜਿਵੇਂ ਆਪਣਾ ਕੋਈ ਇਹ ਕਟਿੰਗ ਚੋਂ ਬਚਿਆ ਹੋਇਆ ਸਮਾਨ ਆ ਜੀ ਇਹ, ਜਿਵੇਂ ਸਕ੍ਰੈਪ ਆਪਣੀ ਹੋ ਜਾਂਦੀ ਹੈ ਜੀ।
ਕਿਹੜੀ ਆਹ ਕਟਿੰਗ ਚੋਂ ਬਚਿਆ ਹੋਇਆ ਹੁੰਦਾ ਜਿਹੜਾ ਜੀ? ਅੱਛਾ ਜੀ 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 ਠੀਕ ਹੈ ਜੀ। ਲਓ ਜੀ, ਆਹ ਸਾਰੀਆਂ ਚਾਦਰਾਂ ਬਾਈਆਂ ਨੇ ਮੰਗਾ ਮੰਗਾ ਕੇ ਰੱਖੀਆਂ। ਇਹ ਬਾਈ ਇਕੱਲਾ ਪੰਜ ਸੂਤ ਤੇ ਬਣਦਾ ਕਿ ਥੋੜੇ ਨਾਰਮਲ ਵੀ ਹਲਕੇ ਚ ਵੀ ਦੋ ਤਿੰਨ ਸੂਤ ਚ ਵੀ?
ਬਾਈ ਜੀ ਇਹ ਦੋ ਐਮ ਐਮ ਤੋਂ ਲੈ ਕੇ ਸੋਲਾਂ ਐਮ ਐਮ ਤੱਕ ਦਾ ਸਾਰਾ ਮਾਲ ਆਪਾਂ ਇਹ ਤੇ ਹੀ ਵੱਢਦੇ ਹਾਂ ਜੀ।
ਜੀ ਅੱਛਾ ਅੱਛਾ, ਇਸੇ ਮਸ਼ੀਨ ਤੇ।
ਹਾਂਜੀ ਆਈ
ਠੀਕ ਹੈ ਜੀ। ਤੇ ਬਾਈ ਜੀ ਦੇਖੀਏ ਹੁਣ ਹੁੱਕਾਂ ਦੇ ਮਗਰਾੜ ਦੇਖ ਲਈਏ ਹਨਾ ਜੀ ਆਪਾਂ।
ਹਾਂਜੀ ਹਾਂਜੀ ਜ਼ਰੂਰ, ਉਧਰ ਵੀ ਲੈ ਕੇ ਚੱਲਦੇ ਆ ਜੀ।
ਜੀ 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 ਲਓ ਜੀ, ਆ ਫਾਰਮ ਟਰੈਕ ਸੱਠ ਦੇ ਬਾਈਆਂ ਨੇ ਆ ਹੁੱਡ ਲਵਾਈ ਹੈ ਜੀ। ਆ ਚੈੱਕ ਕਰੋ ਜੀ, ਲਿਖਿਆ K S ਤੇ ਆ ਹੁੱਡ ਲਵਾਈ ਇਹਨਾਂ ਨੇ ਆਹ ਡਿਜ਼ਾਈਨ ਵਾਲੀ। ਤੇ ਕਿੱਥੋਂ ਆਏ ਨੇ ਬਾਈ ਦੀ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕਿੱਥੋਂ ਆਏ ਬਾਈ ਜੀ ਤੁਸੀਂ?
ਸਤਿ ਸ਼੍ਰੀ ਅਕਾਲ ਬਾਈ ਜੀ। ਅਸੀਂ ਪਿੰਡ ਹਰਦੇਲ ਲੈਣਾ ਜੀ, ਜ਼ਿਲ੍ਹਾ ਫਰੀਦਕੋਟ ਤੋਂ ਆਏ ਆ ਜੀ।
ਜ਼ਿਲ੍ਹਾ ਫਰੀਦਕੋਟ ਤੋਂ।
ਹਾਂਜੀ, ਤੇ ਬਹੁਤ ਵਧੀਆ ਕੰਮ ਲੱਗਾ ਜੀ।
ਠੀਕ ਹੈ ਜੀ। ਤੇ ਕਿਵੇਂ ਲੱਗਾ ਬਾਈ ਜੀ ਐਕਸਪੀਰੀਅੰਸ?
ਪਹਿਲਾਂ ਵੇਖ ਕੇ ਗਏ ਸੀ ਅਸੀਂ ਕੱਲ ਆ ਕੇ, ਸਾਨੂੰ ਬਹੁਤ ਵਧੀਆ ਲੱਗਿਆ।
ਅੱਛਾ ਜੀ
ਆਮ ਰੇਟ ਵੀ ਦੂਜਿਆਂ ਨਾਲੋਂ ਬਹੁਤ ਹੀ ਵਧੀਆ ਤੇ ਕੁਆਲਿਟੀ ਵੀ ਬਹੁਤ ਵਧੀਆ ਜੀ।
ਜੀ ਅੱਛਾ ਜੀ, ਠੀਕ ਹੈ ਜੀ
ਅੱਗੇ ਵੀ ਬਹੁਤ ਟਰੈਕਟਰਾਂ ਦੀ ਲੱਗੀ ਵੇਖੀ, ਤਾਂ ਹੀ ਕਰਕੇ ਅਸੀਂ ਇੱਥੇ ਆਏ ਆ ਬਾਈਆਂ ਦੇ।
ਜੀ। ਅੱਜ ਹੀ ਆਏ ਸੋ ਅੱਜ ਹੀ ਲਵਾਤਾ ਜੀ?
ਹਾਂਜੀ, ਅੱਜ ਹੀ ਆਏ ਸੀਗੇ ਜੀ। ਹਾਂਜੀ
ਦੇਖੋ ਜੀ, ਅੱਜ ਹੀ ਆਏ ਸੀਗੇ ਤੇ ਅੱਜ ਹੀ ਲਵਾਤਾ ਇਹਨਾਂ ਦੇ। ਲਓ ਜੀ, ਚੈੱਕ ਕਰੋ, ਬਾਈ ਫਰੀਦਕੋਟ ਸਾਈਡ ਤੋਂ ਆਏ ਨੇ ਤੇ ਕੰਮ ਇਹਨਾਂ ਨੂੰ ਘੈਂਟ ਲੱਗਾ। ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ, ਵਧੀਆ ਜੀ, ਧੰਨਵਾਦ ਜੀ ਤੁਹਾਡਾ।
ਹਾਂਜੀ ਹਾਂਜੀ, ਠੀਕ ਹੈ ਜੀ। ਆਹ ਹੁੱਕਾਂ ਨੇ ਜੀ ਬਾਈਆਂ ਕੋਲ, ਆਹ ਪਈਆਂ ਨੇ ਜੀ। ਕੁਛ ਆਹ ਚੀਜ਼ਾਂ ਪੱਤੀਆਂ ਪਈਆਂ ਨੇ, ਇਹਨਾਂ ਬਾਰੇ ਪੁੱਛਦੇ ਆ ਵੀ ਹੁੱਕ ਦਾ ਕੀ ਰੇਟ ਹੈ, ਕਿਹੜੇ ਕਿਹੜੇ ਟਰੈਕਟਰ ਦੀ ਮਿਲ ਜਾਂਦੀ ਹੈ। ਤੇ ਇਹ ਮਰਗਾੜ ਵੀ ਹੈਗੇ ਹਨਾ, ਮਹਿੰਦਰਾ ਦੇ ਬਾਈ ਰੀਜਨਲ ਯੂਜ਼ ਕਰਦੇ। ਬਾਕੀ ਪੁੱਛਦੇ ਕਿੱਦਾਂ ਬਾਈ ਜੀ, ਕੀ ਕੀ ਪ੍ਰਾਈਸ ਰਹਿੰਦਾ ਹੁੱਕਾਂ ਦਾ, ਕਿਹੜੇ ਕਿਹੜੇ ਦੀ ਮਿਲ ਜੂਗੀ?
ਬਾਈ ਜੀ ਹਰੇਕ ਟਰੈਕਟਰ ਦੀ ਹੁੱਕ ਅਵੇਲੇਬਲ ਆ, ਆਪਾਂ ਓਰੀਜਨਲ ਲੁੱਕ ਦੇ ਵਿੱਚ ਵੀ ਤਿਆਰ ਕਰਦੇ ਆ।
ਜੀ ਜੀ
ਇਹ ਹਾਲੈਂਡ ਟਰੈਕਟਰ ਦੀ ਹੁੱਕ ਆ, ਇਹ ਓਰੀਜਨਲ ਲੁੱਕ ਦੇ ਵਿੱਚ ਤਿਆਰ ਕੀਤੀ ਆ, ਤੁਸੀਂ ਚੈੱਕ ਕਰ ਸਕਦੇ ਹੋ।
ਜੀ ਜੀ ਆਹ ਵਾਲੀ। ਅੱਛਾ ਜੀ, ਲਓ ਜੀ ਦੇਖੋ ਚੈੱਕ।
ਜਮਾ ਓਰੀਜਨਲ ਜਿਵੇਂ ਲੁੱਕ ਹੁੰਦੀ ਆ ਉਦਾਂ ਹੁੱਕ ਤਿਆਰ ਕੀਤੀ ਗਈ ਆ ਜਮਾ ਜੀ ਜਮਾ।
ਹਾਂਜੀ, ਬਿਲਕੁਲ ਓਰੀਜਨਲ ਵਰਗੀ ਤਿਆਰ ਕੀਤੀ ਨਿਊ ਹਾਲੈਂਡ ਦੀ ਹਨਾ ਜੀ।
ਇਹ ਕੰਪਨੀ ਨਾਲੋਂ ਕਹਿ ਲਓ ਵੀ ਅੱਧੇ ਰੇਟ 'ਚ ਆਪਣੇ ਕੋਲੋਂ ਮਿਲੂਗੀ ਤੇ ਕੁਆਲਿਟੀ ਉਦੋਂ ਦੁੱਗਣੀ।
ਜੀ
ਮੈਗ ਵੈਲਡਿੰਗ ਹੋਇਆ ਹੁੱਕ ਨੂੰ, ਇਹ ਨਹੀਂ ਵੀ ਕਦੇ ਪੱਟੀ ਜਾਊਗੀ ਜੀ।
ਜੀ ਜੀ ਜੀ
ਬਾਕੀ ਜਿਹੜੀਆਂ ਤੁਸੀਂ ਆ ਪੱਤੀਆਂ ਬਾਰੇ ਗੱਲ ਕਰਦੇ, ਇਹ ਮਡਗਾਡਾਂ ਦੇ ਵਿੱਚ ਲੱਗਦੀਆਂ ਜੀ।
ਜੀ ਜੀ
ਮਡਗਾੜ ਦੇ ਜਿਹੜੇ ਫਲੈਪ ਹੁੰਦੇ ਆ ਉਹਦੇ ਵਿੱਚ ਥੱਲੜੇ ਪਾਸੇ ਯੂਜ਼ ਹੁੰਦੀਆਂ ਜੀ।
ਜੀ ਜੀ ਆ ਵੀ ਕੁਝ ਹੁੱਕਾਂ ਨੇ ਹਨਾ ਜੀ।
ਇਹ ਆ ਵੀ ਹੁੱਕਾਂ ਜੀ ਆਡਾ ਟਰੈਕਟਰਾਂ ਦੀਆਂ।
ਲਓ ਜੀ। ਅੱਛਾ, ਆ ਮਰਗਾੜ ਨੇ ਜੀ।
ਹਾਂਜੀ, ਇਹ ਤੁਸੀਂ ਚੈੱਕ ਚੈੱਕ ਕਰਾਓ ਜੀ ਆਪਣੇ ਵਿਊਅਰਸ ਨੂੰ। ਇਹ ਮਹਿੰਦਰਾ ਕੰਪਨੀ ਦੇ ਜੈਨੂਇਨ ਹੀ ਆਪਾਂ ਯੂਜ਼ ਕਰਦੇ ਆ ਜੀ, ਕੋਈ ਦੇਸੀ ਨਹੀਂ ਜੀ।
ਬਿਲਕੁਲ ਜੀ ਬਿਲਕੁਲ ਜੀ, ਮਹਿੰਦਰਾ ਦੇ ਆ ਵੀ ਪਏ ਨੇ, ਆ ਵੀ ਇਹ ਸਾਰੇ ਮਹਿੰਦਰਾ ਦੇ ਨੇ ਜੀ।
ਹਾਂਜੀ, ਇਹ ਹਰੇਕ ਸਾਈਜ਼ ਦੇ ਵਿੱਚ ਅਵੇਲੇਬਲ ਆ, ਨੌ ਚੌਵੀ ਤੇ ਗਿਆਰਾਂ ਦੇ ਟਾਇਰਾਂ ਦੇ ਵਿੱਚ ਜੀ।
ਜੀ ਅੱਛਾ ਜੀ
ਜੈਨੂਇਨ ਫਿਟਿੰਗ ਮਿਲੂ, ਆਪਣੀ ਮਾਰਕਿੰਗ ਮਿਲੂ ਜੀ ਉੱਤੇ ਲੇਜ਼ਰ ਕਟਿੰਗ ਨਾਲ ਕੀਤੀ ਹੋਈ।
ਜੀ ਆ ਲਓ ਜੀ, ਇਹਨਾਂ ਦੀ ਮਾਰਕਿੰਗ K S।
ਆਹ ਦੇ ਜੀ ਚੈੱਕ ਕਰਾਓ।
ਇਹ ਆ ਦੇਖੋ ਜੀ K S। ਇਹ ਕੀ ਹੈ ਬਾਈ?
ਇਹ ਬਾਈ ਜੀ ਇਹ ਪ੍ਰੋਪਰ ਇਹ ਟਿਕਦਾ ਆ ਪਹਿਲਾਂ।
ਜੀ
ਆਜੋ ਜੀ ਆਪਾਂ ਚੈੱਕ ਕਰਾ ਦਿੰਨੇ ਆ।
ਹਾਂਜੀ ਹਾਂਜੀ, ਲਓ ਜੀ, ਇਹ ਬਾਈ ਜੀ ਦਿਖਾਉਣਗੇ ਵੀ ਕਿਵੇਂ ਇਹ ਟਿਕਦਾ ਜੀ ਉੱਪਰ
ਇਹ ਆਹ ਚੀਜ਼ ਆ ਕੇ ਜੀ ਇਹਨਾਂ ਸੱਲਾਂ ਦੇ ਵਿੱਚ ਆ ਕੇ ਐ ਟਿਕ ਜਾਂਦੀ ਆ, ਇਹਦੇ ਉੱਪਰ ਗਾਂਹ ਮਡਗਾਰਡ ਫਿੱਟ ਹੁੰਦਾ।
ਜੀ। ਫੇਰ ਹੁੰਦਾ।
ਜਿਹਨੂੰ ਆਪਾਂ ਕਹਿ ਲਈਏ ਵੀ ਮੇਨ ਹੱਡੀ ਆ ਮਡਗਾਰਡ ਦੀ, ਜੇ ਇਹ ਵਧੀਆ ਆ ਤਾਂ ਮਡਗਾਰਡ ਦੀ ਲਾਈਫ ਵਧੀਆ ਰਹੂਗੀ ਜੀ।
ਅੱਛਾ ਜੀ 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 ਬਿਲਕੁਲ ਜੀ,
ਤੇ ਆਪਾਂ ਪ੍ਰੋਪਰ ਖੁਦ ਹੀ ਤਿਆਰ ਕਰਦੇ ਆ ਗਰਾਊਂਡ ਲੈਵਲ ਤੋਂ ਤਾਂ ਤੱਕ।
ਠੀਕ ਹੈ ਬਾਈ ਜੀ, ਬਿਲਕੁਲ ਜੀ। ਤੇ ਬਾਕੀ ਆ ਸਵਰਾਜ ਦੇ ਕੰਮ ਸ਼ੁਰੂ ਕਰਤਾ ਹਨਾ ਬਾਈਆਂ ਨੇ।
ਹਾਂਜੀ
ਤੇ ਅੱਛਾ ਬਾਈ ਜੀ, ਇੱਕ ਚੀਜ਼ ਰਹਿ ਗਈ ਵੀ ਪ੍ਰਾਈਸ ਕੀ ਰਹੂਗਾ, ਰੇਟ ਕੀ ਰਹੂਗਾ, ਜਿਹੜਾ ਬੰਪਰ ਆ ਕੀ ਰੇਟ ਕਿਲੋ ਰਹਿੰਦਾ ਜੀ?
ਬਾਈ ਜੀ, ਇੱਕ ਸੌ ਪੰਜ ਰੁਪਏ ਕਿਲੋ ਤੋਂ ਲੈ ਕੇ ਇੱਕ ਸੌ ਪੱਚੀ ਰੁਪਏ ਕਿਲੋ ਤੱਕ ਆਪਣੇ ਕੋਲੋਂ ਬੰਪਰ ਮਿਲ ਜੂਗਾ ਜੀ।
ਜੀ ਜੀ
ਜਿਵੇਂ ਜਿਸ ਬੰਦੇ ਦੀ ਡਿਮਾਂਡ ਆ, ਜਿਵੇਂ ਕਿਸੇ ਨੇ ਨਕਸ਼ੇ ਵਾਲਾ ਲੈਣਾ, ਬਗੈਰ ਵਾਲਾ ਲੈਣਾ, ਕੋਈ ਬੰਦਾ ਨਹੀਂ ਅਫੋਰਡ ਕਰ ਸਕਦਾ, ਉਹਨੇ ਜੋੜ ਵਾਲਾ ਬੰਪਰ ਵੀ ਲਵਾਉਣਾ ਵਾ, ਤੇ ਦੋਵੇਂ ਤਰ੍ਹਾਂ ਨਾਲ ਆਪਣੇ ਕੋਲੋਂ ਤੁਹਾਨੂੰ ਹਾਜ਼ਰ ਮਿਲੂਗਾ ਜੀ।
ਹੂੰ ਜੀ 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 ਬਿਲਕੁਲ ਜੀ। ਜੀ ਜੀ
ਬਾਕੀ ਕਸਟਮਰ ਦੀ ਡਿਮਾਂਡ ਤੇ ਤਾਂ ਰੇਟ ਰੱਖਣਾ ਹੀ ਪੈਂਦਾ ਹੈ ਆਪਾਂ ਨੂੰ।
ਬਿਲਕੁਲ ਜੀ ਬਿਲਕੁਲ। ਬਾਕੀ ਕਸਟਮਰ ਤੁਹਾਡੇ ਕੋਲ ਸਾਰੇ ਖੁਸ਼ ਹੀ ਹੋ ਕੇ ਜਾਂਦੇ ਨੇ, ਨਾਮ ਵਾਧੂ ਹੈ ਜੀ।
ਸਾਰੇ ਖੋਏ।
ਆ ਸਾਹਮਣੇ ਆ ਗਈਆਂ ਜੀ ਫਾਈਬਰਾਂ ਬਹੁਤ ਨੇ ਇਹਨਾਂ ਕੋਲ, ਇਸ ਫਾਈਬਰ ਅੱਡ ਆਪ ਤਿਆਰ ਕਰਦੇ ਨੇ ਸਾਰੀਆਂ ਜਿਹੜੀ ਹੁੱਡ ਨੇ।
ਹਾਂਜੀ ਹਾਂਜੀ
ਇੱਥੇ ਇਹਨਾਂ ਨੇ ਫਿਟਿੰਗ ਦਾ ਸਿਸਟਮ ਬਣਾਇਆ ਤੇ ਇਹ ਇਹਨਾਂ ਦੀ ਇੱਥੇ ਸਿਸਟਮ ਸਾਰੀ ਵਰਕਸ਼ਾਪ ਕਹਿ ਲਓ।
ਹਾਂਜੀ
ਤੇ ਆਹ ਮਗਰਾੜ ਨੇ ਬਾਈ, ਮਗਰਾੜ ਕੀ ਰੇਟ ਪੈ ਜਾਂਦੇ ਆ ਜੀ?
ਮਗਰਾੜ ਬਾਈ ਜੀ ਨੌ ਹਜ਼ਾਰ ਰੁਪਏ ਤੋਂ ਲੈ ਕੇ ਗਿਆਰਾਂ ਹਜ਼ਾਰ ਰੁਪਏ ਦੀ ਰੇਂਜ ਤੱਕ ਪੈ ਜਾਂਦੇ ਆ, ਤੇ ਪ੍ਰੋਪਰ A one quality ਦੇ ਆਪਾਂ ਵਰਤੀ ਦੀ ਆ, ਕੋਈ ਚੀਜ਼ 'ਚ ਕੰਪਰੋਮਾਈਜ਼ ਨਹੀਂ ਕੀਤਾ ਗਿਆ ਕੁਆਲਿਟੀ 'ਚ।
ਹੂੰ ਜੀ ਜੀ
ਰੇਟ ਵੀ ਜੈਨੂਅਨ ਤੇ ਕੁਆਲਿਟੀ ਵੀ A one ਜੀ।
ਜੀ ਜੀ ਵੇਟ ਦੇਖੀਏ ਜੀ।
ਜਰੂਰ ਜੀ ਜਰੂਰ, ਆ ਜਾਓ।
ਹਾਂਜੀ
ਕੁਝ ਵੇਟ ਆਪਣੇ ਕੋਲ ਇੱਥੇ ਪਏ ਨੇ,
ਹਾਂਜੀ ਹਾਂਜੀ ਲਓ ਇਹੀ ਦਿਖਾ ਦਿੰਨੇ ਆ ਜੀ, ਇਹ ਵੇਟ ਨੇ ਜੀ ਇਹਨਾਂ ਕੋਲ।
ਇਹ ਹਾਲੈਂਡ ਦੇ। ਬਾਕੀ ਆਪਾਂ ਇੱਕ ਇਹ ਸੈਕਿੰਡ ਕੁਆਲਿਟੀ ਮੰਨੀ ਆ, ਤੇ ਜਿਹੜੀ ਫਸਟ ਕੁਆਲਿਟੀ ਵਿਊਅਰਸ ਨੂੰ ਆਪਾਂ ਉਹ ਵੀ ਚੈੱਕ ਕਰਾ ਦਿੰਨੇ ਆ ਜੀ।
ਅੱਛਾ ਜੀ, ਲਓ ਜੀ ਆਪਾਂ ਵੇਟ ਦੇਖਦੇ ਹਾਂ, ਇਹ ਤੁਸੀਂ ਦੇਖ ਲਿਆ, ਹੁਣ ਫਸਟ ਕੁਆਲਿਟੀ ਜਿਹੜੀ ਵਧੀਆ ਉਹ ਦਿਖਾਉਂਦੇ ਆ ਜੀ।
ਆ ਜਾਓ ਜੀ।
ਅੱਛਾ ਬਾਈ ਜੀ, ਆਹ ਜਿਹੜਾ ਆਪਣੇ ਕੋਲ ਪਿਆ ਜੀ ਵੇਟ, ਇਹਦੇ ਬਾਰੇ ਦੱਸੋ ਕਿਵੇਂ ਆ ਜੀ?
ਜਰੂਰ ਜੀ ਜਰੂਰ। ਇਹ ਜੌਂਡੀਅਰ ਦੀਆਂ ਅਮਰੀਕਨ ਪਲੇਟਾਂ ਵੱਜਦੀਆਂ ਜੀ।
ਹਾਂਜੀ ਜੀ।
ਇਹ ਜਾਂ ਤਾਂ ਏਜੰਸੀ ਕੋਲੋਂ ਮਿਲਣਗੀਆਂ ਜਾਂ ਆਪਣੇ ਕੋਲੋਂ ਮਿਲਣਗੀਆਂ। ਇਹ ਏਜੰਸੀ ਨਾਲੋਂ ਵੀ ਜ਼ਿਆਦਾ ਤੇ ਸਫਾਈ ਵਾਲੀ ਪਲੇਟ ਆ।
ਅੱਛਾ ਜੀ ਜੀ
ਜੇ ਤੁਸੀਂ ਇਹਨੂੰ ਏਜੰਸੀ ਦੀ ਪਲੇਟ ਦੇ ਨਾਲ ਰੱਖ ਕੇ ਕੰਪੈਰੀ ਕੰਪੈਰੀਜ਼ਨ ਕਰੋਗੇ ਨਾ ਜੀ, ਇਹ ਪੰਜਾਹ ਕਿਲੋ ਦੀ ਪਲੇਟ ਆ ਓਰੀਜਨਲ ਮਾਰਕਿੰਗ ਦੇ ਨਾਲ, ਤੇ ਆਪਣੇ ਵਾਲੀ ਦੀ ਕੁਆਲਿਟੀ ਉਦੋਂ ਜ਼ਿਆਦਾ ਆ ਜੀ।
ਜੀ ਜੀ ਅੱਛਾ ਜੀ, ਅੱਛਾ, ਵਧੀਆ ਕੁਆਲਿਟੀ ਚ ਆਪਣੇ ਵਾਲੀ
ਹਾਂਜੀ, ਬਾਕੀ ਜਿੱਦਾਂ ਤੁਸੀਂ ਦੇਖਿਆ ਟਰੈਕਟਰ ਇੱਕ ਜਾਂਦਾ ਦੂਜਾ ਆ ਜਾਂਦਾ ਜੀ, ਕੰਮ ਚੱਲੀ ਹੋ ਜਾਂਦਾ ਵਾ।
ਜੀ। ਜੀ ਬਿਲਕੁਲ ਜੀ ਬਿਲਕੁਲ, ਆਪਾਂ ਦੇਖ ਹੀ ਚੁੱਕੇ ਹਾਂ ਜੀ।
ਉਹ ਇੱਕ ਜੌਂਡੀ।
ਇੱਕ ਹੋਰ ਜੌਂਡੀਅਰ ਆ ਗਿਆ, ਦੇਖੋ ਜੀ ਜੌਂਡੀਅਰ ਆ ਗਿਆ ਇੱਕ ਹੋਰ।
ਹਾਂਜੀ,
ਸੋ ਲਓ ਜੀ, ਆਪਾਂ ਤੁਹਾਨੂੰ ਸਾਰਾ ਇਹਨਾਂ ਦਾ K S ਵਾਲੇ ਵੀਰਾਂ ਦਾ ਦਿਖਾਤਾ ਜੀ ਕਿਵੇਂ ਕੀ ਸਿਸਟਮ ਹੈ, ਵਧੀਆ ਸਫਾਈ ਨਾਲ ਕੰਮ ਕਰਦੇ ਨੇ ਬਾਈ। ਲਓ ਜੀ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਤੇ ਬਾਈ ਜੀ ਐਡਰੈਸ ਦੱਸ ਦਿਓ ਇੱਕ ਵਾਰੀ ਪ੍ਰੋਪਰ ਜੀ।
ਆਪਣੀ ਜੀ Talwandi Bhai, ਡਿਸਟ੍ਰਿਕਟ ਫਿਰੋਜ਼ਪੁਰ, ਮੋਗਾ ਫਿਰੋਜ਼ਪੁਰ ਰੋਡ ਦੇ ਵਿੱਚ ਚੌਂਕ ਪਾਰ ਕਰਕੇ ਆਪਣੀ ਫੈਕਟਰੀ ਆ ਜੀ।
ਜੀ ਜੀ ਬਿਲਕੁਲ ਜੀ ਬਿਲਕੁਲ ਜੀ
ਜਦੋਂ ਮਰਜ਼ੀ ਬੰਦਾ ਫੋਨ ਲਾ ਕੇ ਆ ਸਕਦਾ।
ਜੀ।
ਸਵੇਰੇ ਨੌ ਵਜੇ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਉੱਪਰ ਰਹਿੰਦੀ ਹੈ ਜੀ।
ਸੋ ਲਓ ਜੀ, ਐਡਰੈਸ ਤੁਹਾਡੇ ਕੋਲ ਆ ਗਿਆ। ਸੋ ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸੋ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ।